ਡੈਨਿਕਸ ਵਿਰਾ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਖੰਨਾ ਤੋਂ ਇੱਕ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਇੱਕ ਜਵਾਨ ਵੱਲੋਂ ਦੇਸ਼ ਦੀ ਖਾਤਰ ਸ਼ਹੀਦੀ ਦਾ ਜਾਨ ਪੀ ਲਿਆ ਗਿਆ ਦੱਸਿਆ ਜਾ ਰਿਹਾ ਕਿ ਨੌਜਵਾਨ ਦਾ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਹ ਜੰਮੂ ਕਸ਼ਮੀਰ ਵਿੱਚ ਤਾਇਨਾਤ ਸੀ ਦੱਸਦੀ ਹੈ ਕਿ ਜੰਮੂ ਕਸ਼ਮੀਰ ਦੇ ਕੁੱਲਗਾਮ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਆਪਰੇਸ਼ਨ ਅਖਿਲ ਚੱਲ ਰਿਹਾ ਸੀ ਅੱਤਵਾਦੀਆਂ ਦੇ ਨਾਲ ਮੁਠਭੇੜ ਹੋ ਰਹੀ ਸੀ ਇਸ ਦੌਰਾਨ ਪੰਜਾਬ ਦੇ ਦੋ ਜਵਾਨ ਸ਼ਹੀਦ ਹੋ ਗਏ ਜਿਨ੍ਹਾਂ ਵਿੱਚੋਂ ਇੱਕ ਖੰਨਾ ਦਾ ਹੀ ਜਵਾਨ ਸੀਗਾ ਜਿਸ ਦਾ 4 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀਗਾ ਖੰਨਾ ਦੇ ਨੇੜਲੇ ਪਿੰਡ ਮਾਨੂਪਰ ਦਾ ਇਹ ਬਸਨੀਕ ਸੀ ਪਰਿਵਾਰ ਵਾਲਿਆਂ ਨੂੰ ਅੱਜ ਸਵੇਰੇ ਹੀ ਤੜਕੇ 5 ਵਜੇ ਉਸ ਦੇ ਸ਼ਹੀਦ ਹੋਏ ਦੀ ਸੂਚਨਾ ਮਿਲੀ ਜਿਸ ਦੇ ਨਾਲ ਪਰਿਵਾਰ ਨੂੰ ਗਹਿਰਾ ਸਦਮਾ ਲੱਗਾ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਨੌਜਵਾਨ 2015 ਦੇ ਵਿੱਚ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਜੰਮੂ ਕਸ਼ਮੀਰ ਵਿੱਚ ਤਾਇਨਾਤ ਸੀਗਾ ਜੰਮੂ ਕਸ਼ਮੀਰ ਦੇ ਕੁਲਗਾਮ ਵਿੱਚ ਪਿਛਲੇ 1 ਹਫਤੇ ਤੋਂ ਅੱਤਵਾਦੀਆਂ ਨਾਲ ਮੁਠਭੇੜ ਚੱਲ ਰਹੀ ਸੀ ਇਸ ਦੌਰਾਨ ਫੌਜੀ ਪ੍ਰੀਤਪਾਲ ਸਿੰਘ ਸ਼ਹੀਦ ਹੋ ਗਿਆ ਜਿਸ ਦਾ ਅੱਜ ਸਵੇਰੇ ਤੜਕੇ ਹੀ ਪਰਿਵਾਰ ਨੂੰ ਸੂਚਨਾ ਮਿਲੀ ਪਰਿਵਾਰ ਦੇ ਵਿੱਚ ਹੁਣ ਸੋਗ ਦੀ ਲਹਿਰ ਹੈ ਹਰਵੰਸ ਜਿਹੜੇ ਸੁਜੀਤ ਕੋਲ ਦੇ ਪੀ ਕਿ ਕਿਸੇ ਡਿਊਟੀ ਕਰ ਰਹੇ ਸੀ ਸ਼ਰੀ ਨਗਰ ਦੀ ਹੈ ਸ਼ਰੀ ਨਗਰ ਦੀ ਕਿੰਨਾ ਟਾਈਮ ਹੋ ਗਿਆ ਸੀਗਾ 10 ਸਾਲ ਹੋ ਗਏ ਭਾਰਤੀ ਕਿ ਕਿਵੇਂ ਪਤਾ ਲੱਗਿਆ ਤੁਹਾਨੂੰ ਕਦ ਸੀ ਸੁਬਾਹ ਮੈਸੇਜ ਆਇਆ ਠੀਕ ਉੱਥੋਂ ਆਰਮੀ ਜੋ ਕੀ ਚੱਤਾ ਉਹਨਾਂ ਨੇ ਮੈਨੂੰ ਉਹ ਮੁੰਡੇ ਨੇ ਕਿਹਾਗਾ ਨਾ ਵੀ ਠੀਕ ਨਹੀਂ ਹੈ ਤੇ ਉਦੋਂ ਬਾਅਦ ਫਿਰ ਉਹਨਾਂ ਆਇਆ ਸੀ ਉਹਨੇ ਸਾਲ ਦਾ ਅਸ਼ਾਲ ਕੀ ਕਹਿੰਦੇ ਕਾਫ ਲੈ ਕੇ ਆਉਂਦੇ ਅੱਲੇ ਸਾਨੂੰ ਸਵਾਲ ਕੁਛ ਨਹੀਂ ਆਉਂਦੇ ਉਹਨਾਂ ਨੇ ਸਾਡੇ ਕੁਝ ਵੀ ਨਹੀਂ ਦੱਸਿਆ ਲੇਪਰ ਦਾ ਸਟੇਲ ਕਰਦਾ ਹਾਂ ਇਹ ਉਹ ਚਾਰ ਮਿੰਟ ਹੋ ਗਏ ਅਗਰ ਅਜੇ ਪ੍ਰੋਗਰਾਮ ਬਾਕੀ ਤਾਂ ਨਹੀਂ ਉਹਨੇ ਪਿਆਰ ਚਾਰ ਮਹੀਨੇ ਬਾਅਦ ਜਦੋਂ ਬਾਦ ਆਈ ਨਹੀਂ ਇਹ 10 ਸਾਲ ਮੈਨੂੰ ਅਰਸੂ ਹੋ ਗਈ ਸੀ ਮੈਂ ਕਰ ਗਿਆ ਮੈਂ ਢਾਟੀ ਠੀਕ ਦਾ ਮੈਂ ਹਾਂ ਠੀਕ ਕਹਤਾ ਰੱਖਿਆ ਗਰ ਇਹ ਬਾਠੀਗਾ ਹਾਂ ਜਿਹਨੇ ਆਤਰ ਅਸਲੀ ਦਾ ਤਰਵਾਰੇ ਪੁਸਤਕ ਦੀ ਪ੍ਰਕਿਰਤੀ ਦਾ ਇਸ਼ਾਰਾ ਮੇਰੇ ਕੋਲ ਪਹਣਾ ਜਿਵੇਂ ਕਹਿੰਦੇ ਕਿ ਮੇਰਾ ਮਾਣ ਉਹ ਡੱਡਾ ਤੋਂ ਨਹੀਂ ਆਉਜੜ ਕੇ ਸਾਡਾ ਅੱਧੀ ਰਹਿ ਗਿਆ ਬਸ ਮੇਰਾ ਜੋ ਹਿੱਤ ਹੈ ਸਭ ਕੋ ਸ ਮੈਂ ਜੋ ਤੇ ਬਗਾਰੇ ਚੰਦਰੀ ਸੀ ਗਿਆ ਮੇਰੇ ਕੋਈ ਨਹੀਂ ਮੇਰਾ ਯਾਦੋਂ ਨਾ ਲਾ ਬਥਰ ਹੋਈ ਗਿਆ ਉਹਨਾਂ ਨੇ ਦੇਖਿਆ ਚੰਦਰੀ ਗਿਆ ਕਿੰਨੀ ਉਮਰ ਦੀ ਸੀ 27 ਸਾਲ ਉਮਰ ਦੀ ਕਭ ਕਰ ਜਾਣੀ ਨਹੀਂ ਲੱਗਦਾ ਓਏ ਮੇਰੇ ਨਾ ਕਾਲ ਜਰੀ ਤੇ ਤਾੜੀ ਆਉਂਦੀ ਤੇ ਮੇਰੇ ਕਣਕੀ ਤੇ ਗੱਲਦਾ ਮੇਰਾ ਨੁਕਰੀ ਪੀ ਤੇ ਪਾੜਿਆ ਦੀ ਦਿਹਾੜੀਆ ਕਰਕੇ ਓਏ ਰੋਟੀ ਗਰੀਬ ਚੱਕੀ ਤੀ ਹਾਂ ਵੀ ਹੱਥੀਂ ਸੰਗਤ ਹੱਥੀਂ ਚਿੰਦੀ ਜਿਵੇਂ ਅੱਜ ਤੱਕੜੀ ਦਾ ਤੇ ਹਾਰ ਰਹੇ ਹਾਂ ਤੇ ਉੱਥੇ ਇੱਕ ਤੁਹਾਡੇ ਸਾਹ ਦੇ ਜੱਗੀ ਉਹ ਮੰਦਾ ਹੋਏ ਡਟਣਾ ਤੇ ਮੈਂ ਭਰਾ ਸੀ ਸਾਡਾ ਇੱਕ ਭਰਾ ਨੌਕਰੀ ਕਰਦਾ ਸੀ ਬਸ ਸਾਰਾ ਸਿਰ ਉਹਦੀ ਸਿਰ ਉਹਦੀ ਸਿਰ ਤੇ ਚੱਲਦਾ ਸਾਡਾ ਸਾਰਾ ਹਰਕਤ ਸਭ ਤੋਂ ਸਾਡਾ ਉਹ ਹੀ ਦੇਖਦਾ ਸੀਗਾ ਦੁੱਖ ਸੁੱਖ ਸਾਡੇ ਨਾਲ ਹਰ ਇੱਕ ਵਾਰ ਖੜਦਾ ਸੀ ਮੇਰਾ ਐਕਸੀਡੈਂਟ ਹੋਇਆ ਸੀਗਾ ਇੱਕ ਸਾਲ ਦੇ ਛੁੱਟੀ ਕਰਕੇ ਆਇਆ ਜਦੋਂ 4 ਮਹੀਨੇ ਪਹਿਲਾਂ ਜੇ ਵਿਆਹ ਕਰਵਾ ਕੇ ਗਿਆ ਸੀ ਆ ਮੈਂ ਉਹ ਪਹਿਲਾਂ ਕੱਲ੍ਹ ਉਸ ਦਿਨ ਹੋਈ ਜੇ ਮੇਰੇ ਨਾਲ ਉਹ ਛੁੱਟੀ ਆ ਜਾ ਬਈ ਲਖਣੀ ਨਾਲ ਤਿਹਾਰ ਆ ਠੀਕ ਹੈ ਨਾ ਤਿਹਾਰ ਨੂੰ ਸਾਰੇ ਇੱਥੇ ਆਉਂਦੇ ਨੇ ਕਹਿੰਦਾ ਨਹੀਂ ਮੈਂ ਦਿਵਾਲੀ ਨੂੰ ਆਵਾਂਗਾ ਕਹਿੰਦਾ ਪਤਾ ਦਿਵਾਲੀ ਨੂੰ ਢੋਲੀ ਨੂੰ ਘੁੰਮਾਂਗੇ ਫਿਰ ਹੈ ਤੇ ਉਸ ਤੋਂ ਬਾਅਦ ਮੈਨੂੰ ਸਵੇਰੇ ਫੋਨ ਆਇਆ ਕੱਲ ਸ਼ਾਮ ਨੂੰ ਗੱਲ ਰੀ ਸਵੇਰੇ ਫੋਨ ਆਇਆ ਮੈਨੂੰ ਉਹਨਾਂ ਦੇ ਫਰੈਂਡ ਦਾ ਜੀ ਮੈਸੇਜ ਆਇਆ ਉਹਦਾ ਕਹਿੰਦਾ ਯਾਰ ਆਪਣੇ ਘਰੇ ਕੁਝ ਗੱਲਬਾਤ ਹੋਈ ਹੈ ਮੈਂ ਕਿਹਾ ਦੱਸੋ ਕੀ ਹੋਇਆ ਉਹ ਦੱਸ ਨਹੀਂ ਰਿਹਾ ਸੀ ਰੋਣ ਲੱਗ ਗਿਆ ਦਾ ਬੰਡਾ ਜੀ ਛੜਾ ਨਾਲ ਦੱਸ ਇਹਦਾ ਮੁੰਡਾ ਇੱਕ ਤੇ ਉਸ ਤੋਂ ਬਾਅਦ ਜੀ ਉਹਨੇ ਮੈਨੂੰ ਦੱਸਿਆ ਕਹਿੰਦਾ ਇਦਾਂ ਗੱਲ ਹੋ ਗਈ ਕਹਿੰਦਾ ਬਾਪੂ ਉਹਨਾਂ ਨੂੰ ਸਾਥ ਲਾ ਕਰੇ ਫਿਰ ਤੈਨੂੰ ਫੋਨ ਆਊਗਾ ਉਸ ਤੋਂ ਮੈਨੂੰ ਦੱਸ ਨਹੀਂ ਰਿਹਾ ਸੀ ਫਰੰਗਲ ਦੇ ਵੀ ਉਸ ਤੋਂ ਬਾਅਦ ਮੈਨੂੰ ਉਹ ਫੋਨ ਆਇਆ ਜੀ ਜੌਨਟ ਤੋਂ ਇਹਨਾਂ ਦੇ ਤੋਂ ਉਹ ਕਹਿੰਦੇ ਵੀ ਪ੍ਰਿਤਪਾਲ ਸਿੰਘ ਦੇ ਨਾਮ ਹਫਤਾ ਹੋ ਗਿਆ ਉਹਨਾਂ ਦੀ ਮਤਲਬ ਚਲਦੀ ਪਈ ਸੀ ਜੀ ਸੱਤ-ਅੱਤ ਮਾਰਦੀ ਬੜੇ ਹੋ ਜਿਨ੍ਹਾਂ ਦੀ ਗੱਲ ਚਾਰ ਤਾਂ ਇਹਨਾਂ ਨੇ ਮਾਰ ਦਿੱਤੀ ਸੀ ਇੱਕ ਕੱਲ ਰਾਤ ਇਹਨਾਂ ਨੇ ਹੋਰ ਮਾਰਿਆ ਉਹਦੇ ਵਿੱਚੋਂ ਦੋ ਮੁੰਡੇ ਐਸੇ ਹੀਰੋਇਨ ਇੱਕ ਆਪਣਾ ਭਰਾ ਮੇਰਾ ਇੱਕ ਮੁੰਡਾ ਬਦੀਨਪੁਰ ਤੋਂ ਕਹ ਰਹੇ ਨੇ ਜੋ ਉਹ ਆ ਤੇ ਚਾਰ-ਪੰਜ ਲੱਖੀ ਰਹੀਆਂ ਨੇ ਕੀ ਕਹਿਣਾ ਚਾਹੇਗਾ ਕਿ ਮੇਰਾ ਫਾਇਦਾ ਆਪਣੇ ਜਿਹੜੇ ਨੌਜਵਾਨੇ ਸੀ ਹੋ ਰਹੇ ਹੈ ਸਰਕਾਰ ਨੂੰ ਸਰਕਾਰ ਕਾਰਵਾਈ ਕਰਨੀ ਚਾਹੀਦੀ ਹੈਗਾ ਉਹਨਾਂ ਨਾਲ ਲੜ ਰਹੇ ਨੇ ਨਾ ਜਾਂ ਤਾਂ ਉਹਨੂੰ ਖੁੱਲੀ ਛੁੱਟੀ ਦੇ ਦੇਣਾ ਇੱਕ ਵਾਰ ਚੱਡੇ ਨਾਲ ਮਾਰ ਦੇਣ ਕਿ ਫਿਰ ਦੱਸ ਦੇਣ ਕਿ ਇਹਨਾਂ ਪਤਾ ਕੀ ਚੀਜ਼ ਨੇ ਕਿ ਜਿਹੜੇ ਤੇਜ਼ ਦੀ ਰੱਖਤ ਕਰਦੇ ਰਹਦੇ ਉਹ ਕੀ ਕਰਦੇ 5 ਸਰ ਮੈਂ ਕੁਝ ਨਹੀਂ ਕਹਾਂ ਤੁਹਾਡੇ ਵਾਸਤੇ ਮੇਰਾ ਹੀਰਾ ਭਾਈ ਸੀ ਜਿਹੜਾ ਭਾਈ ਟੁੱਟ ਗਿਆ ਬਸ ਮੇਕਸਾ ਹਾਦੂ ਤੁਮ ਉਹ ਵੀ ਕੀ ਕਹਿੰਦਾ ਰੇ ਪੇਸ਼ ਸਲਾਮ ਆਸਰ ਉਹਦੀ ਸਲਾਤ ਤੋਂ ਦੇ ਉੱਪਰ ਸਾਡੇ ਕੁਝ ਨਹੀਂ ਸਾਡੇ ਉਹਦਾ ਜੱਜਬਾ ਪਹਿਲਾਂ ਤੋਂ ਹੀ ਆਰਮੀ ਦਾ ਸੀ ਜਾਂ ਉਹਨੇ ਪਲਟੂ ਕੀਤੀ ਆ ਪਲਟੂ ਹੁੰਦੀ ਸਾਡੇ ਪਹਿਲੀ ਵਾਰਤੀ ਹੋਇਆ ਜੀ ਮੇਰੇ ਨੂੰ ਦਰਸ਼ਕ ਜੀ ਮੈਂ ਸੁਬਿਹਤ ਰੈਜੀਦ ਵਿੱਚ ਨਾ ਕਿਸੀ ਇੰਟਰਨੈਟ ਤੇ ਮੇਰਾ ਪੁੱਜੀ ਜਿਹੜਾ ਚੋਣ ਜਿਹੜਾ ਸ਼ਹਾਦਤ ਦੇਖੋ ਇਹ ਸ਼ਹਾਦਤ ਜਿਹੜੀ ਹੋਈ ਹੈ ਇਹ ਇਲਾਕਾ ਜਿਹੜਾ ਬਹੁਤ ਖਤਰਨਾਕ ਮੈਂ ਦੇਖਿਆ ਮੈਂ ਖੁਦ ਇੱਥੇ ਰਿਆ ਮੈਂ ਖੁਦ ਇੰਜੇ ਰੇ ਨਾ ਮੈਂ ਗ੍ਰੀਲ ਤੋਂ ਦਰ ਮੇਜਰਾ ਮੈਂ ਕੋਡ ਆਈਡੀ ਵਗੈਰਾ ਬਹੁਤ ਹੁੰਦੇ ਉੱਤੇ ਬਹੁਤ ਬਹੁਤ ਲੱਗਾ ਬਹੁਤ ਨਾ ਇੱਥੇ ਆਪਾਂ ਕੁਝ ਵੀ ਨਹੀਂ ਕਰ ਸਕਦੇ ਇੱਥੇ ਸਿਰਫ ਆਪਣੇ ਨੌਜਵਾਨ ਜਾਂਦੇ ਨੇ ਕਿਉਂਕਿ ਉਹ ਧੋਖੇ ਨਾਲ ਸਾਨੂੰ ਮਾਰਦੇ ਨੇ ਕਿਉਂਕਿ ਉਹ ਆਪਣੀ ਆੜ ਲੈ ਕੇ ਬੈਠੇ ਹੁੰਦੇ ਸਾਨੂੰ ਪਤਾ ਨਹੀਂ ਹੁੰਦਾ ਅੱਜ ਰਾਤ ਨੂੰ ਗੈਸਟ ਕਰਦੇ ਆ ਰਾਤ ਨੂੰ ਜਿਹੜੀ ਵੀ ਲੜਾਈ ਹੁੰਦੀ ਰਾਤ ਨੂੰ ਹੁੰਦੀ ਆ ਸਿਰਫ ਕਿ ਇਸ ਵੀਰ ਕਾਟੜਾ ਕਰਕੇ ਸਾਡੇ ਦੇ ਫਾਰੂ ਪੈ ਜਾਂਦੇ ਨੇ ਇਹ ਵੀ ਪਤਾ ਤੋਂ ਮੁੱਤੀ ਦੱਸਿਆ ਗਿਆ ਕਿ ਉੱਥੇ ਕਿਵੇਂ ਬੈਠਾ ਸੀ ਇਹ ਜੀ ਅਟੈਕ ਹੋਇਆ ਗ੍ਰਨੇਡਾਟ ਅਟੈਕ ਕਰਿਆ ਉਹਨਾਂ ਨੇ ਬ੍ਰਸ਼ਟ ਮਾਰਿਆ ਪਹਿਲਾਂ ਗ੍ਰਨੇਡ ਬਾਰੇ ਮਾਰਿਆ ਤੋਂ ਇਹ ਸਾਡੇ ਪਤੇਜਾ ਜੀ ਦੋ ਇੱਕ ਦੋ ਬੁੱਢਾ ਹਰਮਿੰਦਰ ਸਿੰਘ ਬਰਤਪਾਲ ਤੇ ਬਰਤਪਾਲ ਸਾਹਿਬ ਦੇ ਭਤੀਜਾ ਤੇ ਹਰਮਿੰਦਰ ਸਿੰਘ ਮੁੰਡਾ ਦੂਤ ਉਹ ਵੀ ਨੇੜੇ ਪਿੰਡ ਦਾ ਹੀ ਹੈ ਵਦੀਰਪੁਰ ਦਾ ਮੁੰਡਾ ਇਹ ਦੋਨੇ ਗੈਡ ਲੱਗੇ ਸੀਗੇ ਗੈਡ ਹੁੰਦੇ ਕਿ ਅੱਗੇ ਚੰਗੇ ਜਿਹੜੇ ਜਾਂਦੇ ਨੇ ਤੇ ਇਹਦਾ ਦੇ ਪਰੋਤ ਪਹਿਲਾਂ ਨੇ ਪਹਿਲਾਂ ਗ੍ਰਨੇਡ ਸੱਟੇ ਨਾਲ ਗ੍ਰੇਡ ਦੇ ਨਾਲ ਹੋਰ ਵੀ ਬੰਦੇ ਪਿੱਛੇ ਨਾਲ ਸੀਗੇ ਤੇ ਉਹ ਮੁੰਡੇ ਕਾਫੀ 10 12 10 11 ਮੁੰਡੇ ਘੈ ਲੋਗੇ ਇਹ ਮੌਕੇ ਤੇ ਹੀ ਸ਼ਹੀਦ ਹੋ ਕੇ ਪਰਪਤ ਪਾਲ ਦੇ ਸਿਰ ਦੇ ਵਿੱਚ ਬ੍ਰਸਟ ਲੱਗ ਗਿਆ ਤੁਹਾਡੀ ਖਾਲੀ ਕੀ ਕਦ ਲੈ ਕੇ ਆ ਰਹੇ ਹੋ ਫੈਦ ਲੋਕ ਸਾਡੂੰ ਦੱਸੇ ਪਏ ਸੀ ਤਾਂ ਉਹ ਅੱਜ ਤੱਕ ਅਜੇ ਆਪਣੇ ਖਸ਼ੂ ਤੋਂ ਉੱਪਰ ਸ਼ਿਰੀ ਨਗਰ ਤੋਂ ਚੱਲੇ ਨਹੀਂ ਆਏ ਜੀ ਅੱਜ ਇਹ ਸਾਨੂੰ ਪੱਕਾ ਪਤਾ ਨਹੀਂ ਹੈ ਵੀ ਅੱਜ ਸ਼ਾਮ ਤੱਕ ਸਾਡੇ ਕੋਲ ਪਹੁੰਚੇ ਪਹੁੰਚਣਗੇ ਤੇ ਨਹੀਂ ਜਦੋਂ ਵੀ ਕੋਈ ਗੱਲ ਕੋਈ ਹੋਊਗੀ ਤਾਂ ਬਈ ਜਰੂਰ ਦੱਸੋ ਕੀ ਕਹਿਣਾ ਚਾਹੁੰਦੇ ਹੋ ਜੀ ਵੀ ਕਿ ਸਾਡੇ ਨੌਜਵਾਨਾਂ ਦੀ ਸਿਹਤ ਤਾਂ ਹੋਈ ਨਾ ਲਗਾਤਾਰ ਕਿਸ ਪੀਸ ਦੇ ਵਿੱਚ ਮਾਡਿਫਾਈਕੋਲ ਨੂੰ ਟੈਕ ਕੀਤੀ ਹੈ ਦੇਖੋ ਇਹਦੇ ਵਿੱਚ ਆਏ ਤੋਂ ਸਾਡੇ ਗਵਰਨਮੈਂਟ ਨੂੰ ਸਖਤ ਕਦਮ ਚੱਕਣਾ ਚਾਹੀਦਾ ਨਹੀਂ ਤਾਂ ਇਸ ਤਰੀਕੇ ਨਾਲ ਮੈਂ ਮੈਂ ਤੱਕ ਤਕਰੀਬਨ ਮੈਨੂੰ ਤਾਂ ਦੇਖਦੇ ਦੇਖਦੇ ਮੈਂ ਵੀ ਹੁਣ ਮੈਨੂੰ 15 ਸਾਲ ਹੋ ਗਏ ਪੈਨਸ਼ਨ ਆਏ ਤੇ ਉਹ ਤਾਂ 10 ਸਾਲ 10-15 ਸਾਲ ਪਹਿਲਾਂ ਦੇ ਚੱਲਦਾ 30-35 ਸਾਲ ਹੋ ਗਏ ਬਿੱਤਾ ਇਹ ਦੇਖਦੇ ਕਿ ਇਹ ਨਾਤਾ ਸ਼੍ਰੀ ਨਗਰ ਦਾ ਦਾ ਇਲਾਕਾ ਜਿਹੜਾ ਦਾ ਇਹ ਦੇ ਵਿੱਚ ਨਾਤਾ ਕਿਸੇ ਪਾਸੇ ਹੀ ਗੱਲ ਲੱਗਦੀ ਆ ਸਾਡੇ ਇੱਕ ਜਵਾਨੇ ਸ਼ਹੀਦ ਹੁੰਦੇ ਰਹਿੰਦੇ ਨੇ ਕਿ ਸਾਡੇ ਤੋਂ ਪਰੂ ਪੈ ਜਾਂਦੇ ਨੇ ਉਹ ਕਿਉਂਕਿ ਸਾਡਾ ਉਹ ਲੋਕ ਵੀ ਸਾਡਾ ਸਾਥ ਬਹੁਤ ਘਟ ਦਿੰਦੇ ਨੇ ਕੋਈ ਜੰਗਲਾਂ ਦੇ ਜੱਕਲ ਕਰੇ ਉਹਨਾਂ ਨੂੰ ਉਹ ਇਲਾਕੇ ਦਾ ਪਤਾ ਸਾਨੂੰ ਉਹ ਇਲਾਕੇ ਦਾ ਘੱਟ ਪਤਾ ਸਾਡੀ ਆਰਮੀ ਜਾਂਦੀ ਹੈ ਬਾਅਦ ਜਾਂਦੀ ਆ ਜਾਂਦੀ ਹੈ ਲੇਕਿਨ ਉਹਨਾਂ ਨੂੰ ਸਾਡਾ ਨਾਲ ਜ਼ਿਆਦਾ ਪਤਾ ਕੋਈ ਇਲਾਕੇ ਦਾ ਜੋ ਕਿ ਸਾਡੇ ਤੇ ਭਾਰੂ ਪੈ ਜਾਂਦੇ ਨੇ ਸਾਡੇ ਤੇ ਕੀਤੀ ਹੈ ਕੀ ਕਰਨਾ ਚਾਹੇਗਾ ਮੈਂ ਮੈਂ ਤਾਂ ਇਹ ਚੀਜ਼ ਜਦੋਂ ਮੈਂ ਗਵਰਨਮੈਂਟ ਨੂੰ ਇਹ ਕਿਹੜਾ ਛੋਟਾ ਵੀ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਸਖਤ ਸਖਤ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਉੱਪਰ ਅਟੈਕ ਕੀਤਾ ਕੀ ਲੱਗਦਾ ਤੁਹਾਡੇ ਅਨੁਸਾਰ ਮੇਰਾ ਭਤੀਜਾ ਲੱਗਦਾ ਕਦ ਗਿਆ ਸੀਗੇ ਇਥੋਂ ਇਹਨਾਂ 4 ਮਹੀਨੇ ਹੋ ਗਏ ਇਹ ਵਿਆਹ ਕਰਾ ਕੇ 10 ਸਾਲ ਹੋ ਗਏ ਸਾਡਾ ਵੀ ਸਾਰਾ ਕੁਝ ਉੱਜੜ ਗਿਆ ਉਹਦੇ ਵਿੱਚ ਪਰਵਾਸ ਦੇ ਦੋ ਭਰਾ ਦੇ ਮੰਮੀ ਡੈਡੀ ਆਉਂਦੀ ਘਰ ਵਾਲੀ ਆ ਮੁੰਡੇ ਅਈ ਕੋਸਾ ਨਹੀਂ ਪਤਾ ਲੱਗਿਆ ਸਾਨੂੰ ਸਾਹਬ ਨੇ ਫੋਨ ਕੀਤਾ ਸੀਗਾ ਭਰਾ ਨੂੰ ਤੇ ਨਵੀਂ ਬਰਤਬਾਲ ਸੀ ਇਹ ਹੋ ਗਈ ਮਾਮਾ ਵੀ ਇਹਨਾਂ ਦਾ ਸਟਾਈਲ ਵੀ ਇੱਕ ਨੂੰ ਮੋਦੀ ਨੂੰ ਪੰਨਣਾ ਚਾਹੀਦਾ ਕੰਮ ਸਾਰੇ ਜੀ ਤਾਂ ਇਹ ਬੱਦਲ ਨੂੰ ਜਿਹੜੇ ਭਾਰਤੀ ਹੁੰਦੇ ਨੇ ਸਾਰਾ ਕੁਝ ਮਿੰਦੇ ਨੇ ਫਿਰ ਉਹਨਾਂ ਦੀ ਧੜਾ ਆਉਂਦੀ ਆ ਨਹੀਂ ਕਿ ਸਿੱਧੀ ਕਿ ਇਹਦਾ ਸਿਰ ਨਹੀਂ ਹੁੰਦਾ ਕਿ ਇਹਦੀ ਲੱਤ ਨਹੀਂ ਹੁੰਦੀ ਦੇ ਕਸਮੀਰ ਚ ਸੀ ਕਿ ਇਸੇ ਕੋਲ ਪਿੱਛੇ ਕਿ ਕਾਉਂਟਰ ਹੋ ਜਾ ਹਾਂਜੀ ਅੱਧਵਾਦੀ ਸਾਡੇ ਸਾਡਾ ਅੱਧਵਾਦੀਆਂ ਦਾ ਕਾਉਂਟਰ ਚਾਹਤਾ ਸੀ